ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਹੈ ਹਿੰਦੁਸਤਾਨ ਦਾ, ਉਹਦੀ ਕਾਰਗੁਜ਼ਾਰੀ ਇੱਕ ਪਾਰਟੀ ਤੱਕ ਸੀਮਿਤ ਰਹਿ ਗਈ, ਬੀਜੇਪੀ ਤੱਕ। ਰਾਹੁਲ ਗਾਂਧੀ ਜੀ ਤੇ ਕਾਂਗਰਸ ਦੇ ਲੀਡਰਸ਼ਿਪ ਤੇ ਹੋਰ ਪਾਰਟੀਆਂ ਦੇ ਲੀਡਰ ਚੋਣ ਕਮਿਸ਼ਨ ਦੇ ਕੰਮ ਤੇ ਇਤਰਾਜ਼ ਉਠਾ ਰਹੇ ਹੈ। ਮਹਾਰਾਸ਼ਟਰ ਦੀ ਚੋਣ, ਹਰਿਆਣੇ ਦੀ ਚੋਣ, ਉਹਨਾਂ ਚੋਣਾਂ ਦਾ ਅਸੀਂ ਰਿਕਾਰਡ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਲਿਖਤੀ ਤੌਰ ਤੇ ਕਈ ਵਾਰ ਮੰਗਿਆ। ਉਹ ਵੋਟਰ ਸੂਚੀਆਂ ਮੰਗੀਆਂ, ਜਿਹੜੀ ਮਸ਼ੀਨਾਂ ਦੇ ਵਿੱਚ ਰਿਜ਼ਲਟ ਨਿਕਲੇ ਉਹਦਾ ਰਿਕਾਰਡ ਮੰਗਿਆ ਤਾਂ ਕਿ ਉਹਨਾਂ ਦਾ ਮਿਲਾਨ ਹੋ ਸਕੇ, ਤਾਂ ਚੋਣ ਕਮਿਸ਼ਨ ਉਹ ਰਿਜ਼ਲਟ ਨਹੀਂ ਦੇ ਰਿਹਾ। ਫਿਰ ਕਾਂਗਰਸ ਪਾਰਟੀ ਨੇ ਆਪਦੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਇਹ ਹੁਕਮ ਜਾਰੀ ਕੀਤੇ ਕਿ ਤੁਸੀਂ ਆਪਦੇ ਆਪਦੇ ਹਲਕਿਆਂ ਦੇ ਵਿੱਚ ਵੋਟਰ ਸੂਚੀਆਂ ਲੈ ਕੇ ਕੱਲੇ ਕੱਲੇ ਉਸ ਇਲਾਕੇ ਦੇ ਵੋਟਰ ਤੱਕ, ਉਸ ਇਲਾਕੇ ਦੇ ਜਿਹੜੇ ਤੁਹਾਡੇ ਲੀਡਰ ਜਾਂ ਆਗੂ ਬੈਠੇ ਆ, ਉਹਨਾਂ ਨੂੰ ਵੋਟਰ ਸੂਚੀਆਂ ਦਿਓ, ਉਹ ਬੂਥਾਂ ਦਾ ਸਰਵੇ ਕਰਨ, ਸਰਵੇ ਕਰਕੇ ਜਿੰਨੀ ਜਾਲੀ ਵੋਟ ਆ ਉਹ ਜਾਲੀ ਵੋਟ ਕਟਾਈ ਜਾਵੇ। ਔਰ ਜੇਕਰ ਆਉਣ ਵਾਲੇ ਸਮੇਂ 'ਚ ਜਦੋਂ ਕੋਈ ਵੀ ਵਿਧਾਨ ਸਭਾ, ਪਾਰਲੀਮੈਂਟ, ਐਮਸੀ, ਸਰਪੰਚ, ਜ਼ਿਲ੍ਹਾ ਪਰਿਸ਼ਦ ਕੋਈ ਵੀ ਚੋਣ ਹੁੰਦੀ ਹੈ, ਤਾਂ ਹਰ ਬੀਐਲਓ ਨੂੰ ਇਸ ਤੌਰ ਤੇ ਜਾਣਕਾਰੀ ਹੋ ਸਕੇ ਕਿ ਜੇ ਅਸੀਂ ਜਾਲੀ ਵੋਟਾਂ ਬਣਾਵਾਂਗੇ ਤਾਂ ਇਸ ਬੂਥ ਦੇ ਵਰਕਰਾਂ ਨੂੰ ਨਿੱਜੀ ਤੌਰ ਤੇ ਪਤਾ ਹੈ। ਇਸ ਕਰਕੇ ਬਠਿੰਡਾ ਜ਼ਿਲ੍ਹਾ ਜੋ ਮੇਰੀ ਦੇਖ ਰੇਖ ਦੇ ਵਿੱਚ ਪਾਰਟੀ ਨੇ ਚਲਾਇਆ, ਮੈਂ ਉੱਥੋਂ ਦੇ ਹਰ ਬੂਥ ਦੇ ਨਿੱਜੀ ਤੌਰ ਤੇ ਹਰ ਵਰਕਰ, ਲੀਡਰ, ਆਗੂ, ਅਹੁਦੇਦਾਰ ਨੂੰ ਬੁਲਾ ਕੇ, ਐਮਸੀ ਸਾਹਿਬਾਨ ਨੂੰ ਬੁਲਾ ਕੇ ਉਸ ਬੂਥ ਦੀ ਸੂਚੀ ਦਿੱਤੀ ਹੈ। ਚਾਹੇ ਇੱਕ ਬੂਥ 'ਚ 10 ਲੀਡਰ ਰਹਿੰਦੇ ਆ, ਪਰ ਉਹਨਾਂ 10 ਲੀਡਰਾਂ ਨੂੰ ਉਸ ਬੂਥ 'ਚ ਕੰਮ ਕਰਨਾ ਪਾਰਟੀ ਦੇ ਹੁਕਮ ਮੁਤਾਬਕ ਤੈਅ ਕੀਤਾ ਔਰ ਉਹ ਸੂਚੀਆਂ ਦੇ ਕੇ ਉਹਦਾ ਸਰਵੇ ਚੱਲ ਰਿਹਾ। ਔਰ ਇਹ ਸਰਵੇ ਦੇ ਤਹਿਤ ਜਿੰਨੀ ਜਾਲੀ ਵੋਟਾਂ ਨੇ, ਜਿੰਨੇ ਕੋਈ ਵਿਚਾਰੇ ਗੁਰੂ ਨੂੰ ਪਿਆਰੇ ਹੋ ਗਏ ਜਾਂ ਵਿਦੇਸ਼ ਚਲੇ ਗਏ ਜਾਂ ਜੋ ਕੋਈ ਪ੍ਰਵਾਸੀ ਬੈਠੇ ਸੀ ਉਹਨਾਂ ਦੀਆਂ ਵੋਟਾਂ ਬਣੀਆਂ, ਉਹ ਵੋਟਾਂ ਕਟਾਉਣ ਵਾਸਤੇ ਅਸੀਂ ਇਹ ਸਰਵੇ ਸ਼ੁਰੂ ਕੀਤਾ ਹੈ ਤਾਂ ਕਿ ਅਸੀਂ ਆਉਣ ਵਾਲੀ ਚੋਣ ਦੇ ਵਿੱਚ ਨਿਰਪੱਖ ਚੋਣ ਕਰਾ ਕੇ ਵਿਰੋਧੀ ਪਾਰਟੀਆਂ ਦਾ ਮੂੰਹ ਤੋੜਵਾਂ ਜਵਾਬ ਦੇ ਸਕੀਏ।
ਆਮ ਲੋਕਾਂ ਨੂੰ ਵੀ ਅਪੀਲ ਕਰੋਗੇ ਸਰ, ਉਹ ਵੀ ਦੱਸ ਸਕਦੇ ਆ ਵੀ ਜਾਲੀ ਵੋਟਾਂ ਜੇਕਰ?
ਜੇਕਰ ਆਮ ਲੋਕ, ਜਿਹੜੇ ਲੋਕ ਬਸਤੀਆਂ, ਗਲੀਆਂ, ਮੁਹੱਲਿਆਂ 'ਚ ਬੈਠੇ ਆ, ਉਹ ਸਾਡੀ ਪਾਰਟੀ ਦੇ ਆਗੂ ਜਿਹੜੇ ਉਹਨਾਂ ਬੂਥਾਂ 'ਚ ਰਹਿੰਦੇ ਆ, ਉਹਨਾਂ ਨੂੰ ਦੱਸੋ, ਅਸੀਂ ਬੀਐਲਓਜ਼ ਨੂੰ ਕਹਿ ਕੇ ਉਹ ਵੋਟਾਂ ਕਟਵਾਵਾਂਗੇ। ਔਰ ਮੇਰੀ ਸਮਸਤ ਜ਼ਿਲ੍ਹੇ ਦੇ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਕੋਈ ਵੀ ਦਰਖਾਸਤ ਬੀਐਲਏ ਜੋ ਬੂਥਾਂ ਦੇ ਬੂਥ ਲੈਵਲ ਏਜੰਟ ਕੰਮ ਕਰਦੇ ਆ, ਤੁਸੀਂ ਸਾਨੂੰ ਉਹਦੀ ਕਾਪੀ ਦੇ ਦਿਓ, ਮੈਂ ਡੀਸੀ ਸਾਹਿਬ ਨੂੰ ਨਿੱਜੀ ਤੌਰ ਤੇ ਦੇ ਕੇ ਉਹਦੀ ਕਾਰਵਾਈ ਕਰਕੇ ਗਲਤ ਜਾਲੀ ਵੋਟਾਂ ਨੂੰ ਕਟਵਾਉਂਗਾ। ਇਹਦੇ ਨਾਲ ਕੀ ਹੋਊਗਾ ਕਿ ਜਿਵੇਂ ਬੀਜੇਪੀ ਨੇ ਮਹਾਰਾਸ਼ਟਰ ਦੇ ਵਿੱਚ 40 ਲੱਖ ਵੋਟ 6 ਮਹੀਨਿਆਂ 'ਚ ਬਣਾਈ ਔਰ ਜਿੱਥੇ ਉਹਨਾਂ ਦੇ ਸੀਐਮ ਨੇ ਉੱਥੇ 29,000 ਜਾਲੀ ਵੋਟ ਬਣਾਈ, ਇਹ ਮੈਟਰ ਆਫ ਰਿਕਾਰਡ ਹੈ। ਇਸ ਤਰੀਕੇ ਨਾਲ ਜਿਹੜੀਆਂ ਪਾਰਟੀਆਂ ਦੇ ਆਗੂ ਥਾਂ ਥਾਂ ਤੇ ਪਾਰਟੀਆਂ 'ਚ ਕੰਮ ਕਰਦੇ ਆ, ਧਰਨੇ ਕਰਦੇ ਆ, ਰੈਲੀਆਂ ਕਰਦੇ ਆ, ਪ੍ਰੋਗਰਾਮ ਕਰਦੇ ਆ, ਡੋਰ ਟੂ ਡੋਰ ਕਰਦੇ ਆ, ਉਹਨਾਂ ਦੀ ਜਿਹੜੀ ਮਿਹਨਤ ਹੈ ਵਿਅਰਥ ਨਾ ਜਾਵੇ। ਉਹਨਾਂ ਦੀ ਮਿਹਨਤ ਦੇ ਸਦਕਾ ਜਿਹੜੇ ਲੋਕ ਹੈ ਉਹ ਉਵੇਂ ਵੋਟਾਂ ਪਾ ਸਕਣ। ਜਾਲੀ ਵੋਟਾਂ ਬਣਾ ਕੇ ਬੇਗਾਨੀਆਂ ਪਾਰਟੀਆਂ ਬੇਮਤਲਬਾ ਸਾਡੇ ਤੇ ਅਣਚਾਹੇ ਕੈਂਡੀਡੇਟਾਂ ਨੂੰ ਥੋਪਣ ਨਾ। ਇਹ ਰਾਹੁਲ ਗਾਂਧੀ ਜੀ ਦਾ ਸੰਦੇਸ਼ ਹੈ, ਕਾਂਗਰਸ ਪਾਰਟੀ ਦਾ ਸੰਦੇਸ਼ ਹੈ। ਮੇਰੀ ਹਰ ਕਾਂਗਰਸ ਵਰਕਰ ਨੂੰ ਅਪੀਲ ਹੈ ਕਿ ਉਹ ਵੱਧ